ਆਪਾਂ ਤੁਹਾਡੇ ਲਈ sawraj ਅੱਠ ਸੌ ਪਚਵੰਜਾ ਨੀਲੀ ਸ਼ੋਅ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ, ਟਾਇਰ ਨਵੇਂ ਨੇ ਮੂਹਰਲੇ, ਮਗਰਲੇ ਵੀ ਨਵੇਂ ਨੇ, ਤੁਸੀਂ ਦੇਖ ਸਕਦੇ ਹੋ। ਓਰੀਜਨਲ ਟਰੈਕਟਰ ਹੈ ਸਵਰਾਜ ਨੀਲੀ ਸ਼ੋਅ ਦੇ ਵਿੱਚ, ਜਿਹੜਾ ਪੁਰਾਣਾ ਮਾਡਲ ਹੈ ਅੱਠ ਸੌ ਪਚਵੰਜਾ। ਛਤਰੀ ਵਗੈਰਾ ਹੋਰ ਨਾਲ ਲੱਗਿਆ ਹੋਇਆ। ਸਰੀਏ ਦੇ ਸੀਰੀਅਟ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਨੇ। ਪੂਰਾ ਦੋ ਹਜ਼ਾਰ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ। sawraj ਅੱਠ ਸੌ ਪਚਵੰਜਾ ਨੀਲੀ ਸੋਹ ਦੇ ਵਿੱਚ, ਰੰਗ ਪੇਂਟ ਓਰੀਜਨਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਪੂਰਾ ਦੋ ਹਜ਼ਾਰ ਮਾਡਲ ਹੈ, ਤੁਸੀਂ ਦੇਖ ਸਕਦੇ ਹੋ। ਛਤਰੀ ਸਮੇਤ ਆ, ਚਾਰ ਟਾਇਰ ਨੱਬੇ ਨੇ, ਸੀਰੀਅ ਸੀਰੀਅਟ ਦੇ ਟਾਇਰ ਨੇ। ਇੱਕੀ ਝਿਰੀ ਦੇ ਵਿੱਚ ਹੈ, ਡੰਡਾ ਟਰਾਵਲ ਸਮੇਤ ਆ। ਜੇ ਕੋਈ sawraj ਅੱਠ ਸੌ ਪਚਵੰਜਾ ਨੀਲੀ ਸੋਲਾਂ ਖਰੀਦਣਾ ਚਾਹੁੰਦਾ ਹੈ ਤਾਂ ਆਪਾਂ ਫੋਨ ਨੰਬਰ ਦੇ ਦਾਂਗੇ, ਤੁਸੀਂ ਕਾਲ ਕਰਕੇ sawraj ਅੱਠ ਸੌ ਪਚਵੰਜਾ ਨੀਲੀ ਸੋਹ ਦੇ ਵਿੱਚ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।